Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਵਾਕਾਂ ਵਿੱਚ ਵਰਤੋਂ ਕਰਾਂਗੇ ਜੱਜੇ ਦੇ। Now let's start. First number, ਜਹਾਨ, ਦੁਨੀਆ। ਪਰਮਾਤਮਾ ਸਾਰੇ ਜਹਾਨ ਦਾ ਪਾਲਣਹਾਰ ਹੈ। ਯਾਨੀ ਕਿ ਪੂਰੀ ਦੁਨੀਆ ਦਾ ਪਾਲਣਹਾਰ ਕੌਣ ਹੈ? ਪਰਮਾਤਮਾ। ਨੈਕਸਟ ਹੈ ਜ਼ਮੀਨ ਆਸਮਾਨ ਇੱਕ ਕਰਨਾ, ਬਹੁਤ ਵੱਡੀ ਗੱਪ ਮਾਰਨਾ। ਗੁਰਨਾਮ ਸਿੰਘ ਗੱਪ ਮਾਰਨ ਲੱਗਾ, ਜ਼ਮੀਨ ਆਸਮਾਨ ਇੱਕ ਕਰ ਦਿੰਦਾ ਹੈ। ਨੈਕਸਟ ਹੈ ਜ਼ਰਬ, ਚੋਟ ਜਾਂ ਸੱਟ। ਪੌੜੀ ਤੋਂ ਡਿੱਗਣ ਕਰਕੇ ਮੇਰੀ ਰੀੜ੍ਹ ਦੀ ਹੱਡੀ ਨੂੰ ਜ਼ਰਾ ਜ਼ਰਬ ਆ ਗਈ, ਯਾਨੀ ਕਿ ਸੱਟ ਆ ਗਈ ਜਾਂ ਚੋਟ ਆ ਗਈ ਥੋੜੀ। ਜ਼ਾਇਕੇਦਾਰ, ਸਵਾਦੀ। ਕੰਨਿਆ ਕੁਮਾਰੀ ਵਿੱਚ ਮਿਲਦਾ ਲਾਲ ਕੇਲਾ ਬੜਾ ਜ਼ਾਇਕੇਦਾਰ ਹੁੰਦਾ ਹੈ। ਜ਼ਿੱਦਲ, ਜ਼ਿੱਦ ਕਰਨ ਵਾਲੀ। ਨਿੱਕੀ ਕੁੜੀ ਬੜੀ ਜ਼ਿੱਦਲ ਹੈ, ਚਾਹੁੰਦੀ ਹੈ ਬਸ ਉਸ ਨੂੰ ਕੁੱਛੜ ਹੀ ਚੁੱਕੀ ਰੱਖੋ। ਨੈਕਸਟ ਹੈ ਜ਼ਾਲਮ, ਜ਼ੁਲਮ ਕਰਨ ਵਾਲਾ। ਔਰੰਗਜ਼ੇਬ ਇੱਕ ਜ਼ਾਲਮ ਬਾਦਸ਼ਾਹ ਸੀ। ਨੰਬਰ 7, ਜਲਵਾ, ਦ੍ਰਿਸ਼ ਜਾਂ ਦਰਸ਼ਨ। ਮੂਸਾ ਤੂਰ ਪਹਾੜ ਦਾ ਜਲਵਾ ਵੇਖ ਕੇ ਮੂੰਹ ਭਾਰ ਡਿੱਗ ਪਿਆ। ਨੰਬਰ 8 ਹੈ ਜਾਂਚ, ਤਰੀਕਾ। ਮੈਨੂੰ ਕੱਪੜੇ ਸੀਨ ਦੀ ਜਾਂਚ ਆਉਂਦੀ ਹੈ। ਨੰਬਰ 9 is ਜ਼ਾਇਆ ਕਰਨਾ, ਨਸ਼ਟ ਕਰਨਾ। ਵਕਤ ਜ਼ਾਇਆ ਨਾ ਕਰੋ, ਯਾਨੀ ਕਿ ਟਾਈਮ ਨੂੰ ਵੇਸਟ ਨਾ ਕਰੋ। ਨੈਕਸਟ ਹੈ ਜੁਟ ਗਿਆ, ਲਗਾਤਾਰ ਕੰਮ ਕਰਨ ਲੱਗਾ। ਇਮਤਿਹਾਨ ਨੇੜੇ ਆਉਣ ਕਰਕੇ ਉਹ ਰਾਤ ਦਿਨ ਪੜ੍ਹਾਈ ਤੇ ਜੁਟ ਗਿਆ। ਅਤੇ ਜੁਟ ਗਿਆ ਨੂੰ ਅੰਡਰਲਾਈਨ ਕਰੋਗੇ ਪੈਨਸਲ ਨਾਲ, ਠੀਕ ਹੈ। ਨੈਕਸਟ ਹੈ ਜੋੜ, ਜੋੜਨਾ। ਕਾਰੀਗਰ ਨੇ ਫੈਵੀਕੋਲ ਲਗਾ ਕੇ ਲੱਕੜ ਜੋੜ ਦਿੱਤੀ। ਐਂਡ ਲਾਸਟ, ਜੰਮਣਾ, ਡਟ ਕੇ। ਅਜਿਹੇ ਕੰਮ ਜੰਮ ਕੇ ਹੀ ਕਰਨੇ ਪੈਂਦੇ ਹਨ। ਠੀਕ ਹੈ, ਇਹ ਜੱਜੇ ਦੇ ਅੱਜ ਅਸੀਂ ਕੀਤੇ ਆ, ਇਹ ਤੁਸੀਂ ਕੰਟੀਨਿਊ ਕਰਨੇ ਆ ਕਾਪੀ 'ਚ, ਜੇ ਅਸੀਂ ਪਹਿਲੇ ਕੀਤੇ ਹੋਏ ਆ।